ਸਾਉਣ ਦੇ ਪਵਿੱਤਰ ਮਹੀਨੇ ਦੌਰਾਨ ਕਾਂਵੜ ਯਾਤਰਾ ਚੱਲ ਰਹੀ ਹੈ ਤੇ ਇਸੇ ਦੌਰਾਨ ਸ਼ਿਵ ਭਗਤ ਟੋਲੀਆਂ ਦੇ ਟੋਲੀਆਂ ਬਣਾ ਕੇ ਗੰਗਾ ਜਲ ਲੈਣ ਦੇ ਲਈ ਹਰਿਦੁਆਰ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ ਜਿੱਥੇ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚਲਦਿਆਂ ਕਈ ਨਦੀਆਂ ਉਫਾਨ ਤੇ ਨੇ, ਕਈ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਰਿਹਾ ਹੈ ਕਿ ਲੋਕਾਂ ਦੇ ਲਈ ਖਤਰਨਾਕ ਵੀ ਸਾਬਤ ਹੋ ਰਿਹਾ ਹੈ। ਤੇ ਇਸੇ ਦੌਰਾਨ ਜਿੱਥੇ ਕਾਂਵੜੀਏ ਵੀ ਹਰਿਦੁਆਰ ਪਹੁੰਚੇ ਹੋਏ ਨੇ ਤੇ ਘਟਨਾਵਾਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੋ ਸ਼ਿਵ ਭਗਤ ਇਸੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ, ਪਰ ਮੌਕੇ ਤੇ ਮੌਜੂਦ SDRF ਦੇ ਜਵਾਨਾਂ ਦੀ ਬਹਾਦਰੀ ਨੂੰ ਸਲਾਮ ਜ਼ਰੂਰ ਕਰਨਾ ਬਣਦਾ ਹੈ, ਕਿਉਂਕਿ ਇਹਨਾਂ ਦੀ ਬਹਾਦਰੀ ਦੇ ਨਾਲ ਹੀ, ਇਹਨਾਂ ਦੀ ਸਤਰਕਤਾ ਦੇ ਨਾਲ ਹੀ ਇਹਨਾਂ ਦੋਵਾਂ ਸ਼ਿਵ ਭਗਤਾਂ ਨੂੰ ਮੌਕੇ ਤੇ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਰੁੜ ਰਹੇ ਹੁੰਦੇ ਨੇ ਤੇ ਮਾਫ ਕਰਨਾ, ਜਿਹੜੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜੇ ਸ਼ਿਵ ਭਗਤ ਰੁੜ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹੀ SDRF ਦੇ ਜਵਾਨ ਛਲਾਂਗ ਲਗਾ ਦਿੰਦੇ ਨੇ ਨਦੀ ਦੇ ਵਿੱਚ ਤੇ ਇਹਨਾਂ ਨੂੰ ਬਚਾ ਕੇ ਬਾਹਰ ਲੈ ਆਉਂਦੇ ਨੇ। ਤਸਵੀਰਾਂ ਇਹ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕੁਝ ਦੇਰ ਪਹਿਲਾਂ ਦੀਆਂ ਹੀ ਇਹ ਤਸਵੀਰਾਂ ਨੇ, ਤਾਜ਼ਾ ਤਸਵੀਰਾਂ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਾਵੜ ਯਾਤਰਾ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਸ਼ਿਵ ਭਗਤ ਗੰਗਾ ਜਲ ਲੈਣ ਮੌਕੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਰਹੇ ਨੇ। ਲਗਾਤਾਰ ਇਹ ਤਸਵੀਰਾਂ ਜਿਹੜੀਆਂ ਬੀਤੇ ਕਈ ਦਿਨਾਂ ਤੋਂ ਸਾਹਮਣੇ ਆ ਰਹੀਆਂ ਨੇ, ਪਰ SDRF ਦੇ ਜਵਾਨ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ, ਉਹ ਇਸੇ ਲਈ ਇੱਥੇ ਰਹਿ ਕੇ ਡਟੇ ਹੋਏ ਨੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਿਆ ਜਾ ਸਕੇ ਤੇ ਸ਼ਿਵ ਭਗਤਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ। ਤੇ ਇਹਨਾਂ ਦੀ ਬਹਾਦਰੀ ਨੂੰ ਹੀ ਹਰ ਕੋਈ ਅੱਜ ਸਲਾਮ ਵੀ ਕਰ ਰਿਹਾ, ਕਿਉਂਕਿ ਹੁਣ ਤੱਕ 20 ਦੇ ਕਰੀਬ ਕਾਂਵੜੀਆਂ ਨੂੰ ਰੁੜਦੇ ਹੋਏ SDRF ਦੇ ਜਵਾਨਾਂ ਦੇ ਵੱਲੋਂ ਬਚਾਇਆ ਗਿਆ ਤੇ ਇਹਨਾਂ ਦੇ ਵਿੱਚੋਂ ਹੀ ਇਹ ਤਸਵੀਰ ਇੱਕ ਸਾਹਮਣੇ ਆਈ ਹੈ, ਜਿਹੜੀ ਤਾਜ਼ਾ ਤਸਵੀਰ ਹੈ, ਅੱਜ ਦੀ ਹੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ ਇੱਕ SDRF ਦੇ ਜਵਾਨ ਜਿਹੜੇ ਉਹ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੰਗਾ ਨਦੀ ਦੇ ਪਾਣੀ ਦਾ ਵੀ ਪੱਧਰ ਵਧਿਆ ਹੋਇਆ ਤੇ ਤੇਜ਼ ਵਹਾਅ ਦੇ ਵਿੱਚ ਪਾਣੀ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਜਦੋਂ ਵੀ ਕੋਈ ਸ਼ਿਵ ਭਗਤ ਜਾਂ ਕੋਈ ਵੀ ਜਿਹੜਾ ਸ਼ਰਧਾਲੂ ਇੱਥੇ ਗੰਗਾ ਜਲ ਲੈਣ ਦੇ ਲਈ ਜਾਂ ਇਸ਼ਨਾਨ ਕਰਨ ਦੇ ਲਈ ਇੱਥੇ ਆ ਰਿਹਾ ਤੇ ਉਹ ਪਾਣੀ ਦੇ ਤੇਜ਼ ਵਹਾਅ ਦਾ ਜਿਹੜਾ ਉਹ ਸ਼ਿਕਾਰ ਵੀ ਕਈ ਜਣੇ ਹੋ ਰਹੇ ਨੇ। ਤੇ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ, ਜਾਨੀ ਨੁਕਸਾਨ ਦੇ ਬਚਾਅ ਦੇ ਲਈ SDRF ਦੇ ਜਵਾਨ ਲਗਾਤਾਰ ਇੱਥੇ ਡਟੇ ਹੋਏ ਨੇ, ਪਹਿਰਾ ਲਗਾਤਾਰ ਦੇ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਇਹ ਤਾਜ਼ਾ ਤਸਵੀਰ ਜਿਹੜੀ ਸਾਹਮਣੇ ਆਈ ਹੈ ਹਰਿਦੁਆਰ ਤੋਂ, ਗੰਗਾ ਨਦੀ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ SDRF ਦੇ ਜਵਾਨ ਨਜ਼ਰ ਆ ਰਹੇ ਨੇ। ਤੇ ਇਹਨਾਂ ਦੀ ਕੜੀ ਮੁਸ਼ੱਕਤ ਜਿਹੜੀ ਹੈ, ਜਿਹੜੀ ਲਗਾਤਾਰ ਇਹਨਾਂ ਦੇ ਵੱਲੋਂ ਬਹਾਦਰੀ ਦੀ ਮਿਸਾਲ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਲਗਾਤਾਰ ਕਾਂਵੜੀਆਂ ਨੂੰ ਬਚਾਇਆ ਜਾ ਰਿਹਾ ਹੈ, ਉਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਬਹਾਦਰੀ ਨੂੰ ਹਰ ਕੋਈ ਸਲਾਮ ਜ਼ਰੂਰ ਕਰ ਰਿਹਾ ਹੈ।
ਸਾਉਣ ਦੇ ਪਵਿੱਤਰ ਮਹੀਨੇ ਦੇ ਦੌਰਾਨ ਕਾਂਵੜ ਯਾਤਰਾ ਚੱਲ ਰਹੀ ਹੈ ਤੇ ਇਸੇ ਦੌਰਾਨ ਸ਼ਿਵ ਭਗਤ ਟੋਲੀਆਂ ਦੇ ਟੋਲੀਆਂ ਬਣਾ ਕੇ ਗੰਗਾ ਜਲ ਲੈਣ ਦੇ ਲਈ ਹਰਿਦੁਆਰ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ ਜਿੱਥੇ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚਲਦਿਆਂ ਕਈ ਨਦੀਆਂ ਉਫਾਨ ਤੇ ਨੇ, ਕਈ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਰਿਹਾ ਹੈ ਕਿ ਲੋਕਾਂ ਦੇ ਲਈ ਖਤਰਨਾਕ ਵੀ ਸਾਬਤ ਹੋ ਰਿਹਾ ਹੈ। ਤੇ ਇਸੇ ਦੌਰਾਨ ਜਿੱਥੇ ਕਾਂਵੜੀਏ ਵੀ ਹਰਿਦੁਆਰ ਪਹੁੰਚੇ ਹੋਏ ਨੇ ਤੇ ਘਟਨਾਵਾਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੋ ਸ਼ਿਵ ਭਗਤ ਇਸੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ, ਪਰ ਮੌਕੇ ਤੇ ਮੌਜੂਦ SDRF ਦੇ ਜਵਾਨਾਂ ਦੀ ਬਹਾਦਰੀ ਨੂੰ ਸਲਾਮ ਜ਼ਰੂਰ ਕਰਨਾ ਬਣਦਾ ਹੈ, ਕਿਉਂਕਿ ਇਹਨਾਂ ਦੀ ਬਹਾਦਰੀ ਦੇ ਨਾਲ ਹੀ, ਇਹਨਾਂ ਦੀ ਸਤਰਕਤਾ ਦੇ ਨਾਲ ਹੀ ਇਹਨਾਂ ਦੋਵਾਂ ਸ਼ਿਵ ਭਗਤਾਂ ਨੂੰ ਮੌਕੇ ਤੇ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਰੁੜ ਰਹੇ ਹੁੰਦੇ ਨੇ ਤੇ ਮਾਫ ਕਰਨਾ, ਜਿਹੜੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜੇ ਸ਼ਿਵ ਭਗਤ ਰੁੜ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹੀ SDRF ਦੇ ਜਵਾਨ ਛਲਾਂਗ ਲਗਾ ਦਿੰਦੇ ਨੇ ਨਦੀ ਦੇ ਵਿੱਚ ਤੇ ਇਹਨਾਂ ਨੂੰ ਬਚਾ ਕੇ ਬਾਹਰ ਲੈ ਆਉਂਦੇ ਨੇ। ਤਸਵੀਰਾਂ ਇਹ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕੁਝ ਦੇਰ ਪਹਿਲਾਂ ਦੀਆਂ ਹੀ ਇਹ ਤਸਵੀਰਾਂ ਨੇ, ਤਾਜ਼ਾ ਤਸਵੀਰਾਂ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਾਵੜ ਯਾਤਰਾ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਸ਼ਿਵ ਭਗਤ ਗੰਗਾ ਜਲ ਲੈਣ ਮੌਕੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਰਹੇ ਨੇ। ਲਗਾਤਾਰ ਇਹ ਤਸਵੀਰਾਂ ਜਿਹੜੀਆਂ ਬੀਤੇ ਕਈ ਦਿਨਾਂ ਤੋਂ ਸਾਹਮਣੇ ਆ ਰਹੀਆਂ ਨੇ, ਪਰ SDRF ਦੇ ਜਵਾਨ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ, ਉਹ ਇਸੇ ਲਈ ਇੱਥੇ ਰਹਿ ਕੇ ਡਟੇ ਹੋਏ ਨੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਿਆ ਜਾ ਸਕੇ ਤੇ ਸ਼ਿਵ ਭਗਤਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ। ਤੇ ਇਹਨਾਂ ਦੀ ਬਹਾਦਰੀ ਨੂੰ ਹੀ ਹਰ ਕੋਈ ਅੱਜ ਸਲਾਮ ਵੀ ਕਰ ਰਿਹਾ, ਕਿਉਂਕਿ ਹੁਣ ਤੱਕ 20 ਦੇ ਕਰੀਬ ਕਾਂਵੜੀਆਂ ਨੂੰ ਰੁੜਦੇ ਹੋਏ SDRF ਦੇ ਜਵਾਨਾਂ ਦੇ ਵੱਲੋਂ ਬਚਾਇਆ ਗਿਆ ਤੇ ਇਹਨਾਂ ਦੇ ਵਿੱਚੋਂ ਹੀ ਇਹ ਤਸਵੀਰ ਇੱਕ ਸਾਹਮਣੇ ਆਈ ਹੈ, ਜਿਹੜੀ ਤਾਜ਼ਾ ਤਸਵੀਰ ਹੈ, ਅੱਜ ਦੀ ਹੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ ਇੱਕ SDRF ਦੇ ਜਵਾਨ ਜਿਹੜੇ ਉਹ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੰਗਾ ਨਦੀ ਦੇ ਪਾਣੀ ਦਾ ਵੀ ਪੱਧਰ ਵਧਿਆ ਹੋਇਆ ਤੇ ਤੇਜ਼ ਵਹਾਅ ਦੇ ਵਿੱਚ ਪਾਣੀ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਜਦੋਂ ਵੀ ਕੋਈ ਸ਼ਿਵ ਭਗਤ ਜਾਂ ਕੋਈ ਵੀ ਜਿਹੜਾ ਸ਼ਰਧਾਲੂ ਇੱਥੇ ਗੰਗਾ ਜਲ ਲੈਣ ਦੇ ਲਈ ਜਾਂ ਇਸ਼ਨਾਨ ਕਰਨ ਦੇ ਲਈ ਇੱਥੇ ਆ ਰਿਹਾ ਤੇ ਉਹ ਪਾਣੀ ਦੇ ਤੇਜ਼ ਵਹਾਅ ਦਾ ਜਿਹੜਾ ਉਹ ਸ਼ਿਕਾਰ ਵੀ ਕਈ ਜਣੇ ਹੋ ਰਹੇ ਨੇ। ਤੇ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ, ਜਾਨੀ ਨੁਕਸਾਨ ਦੇ ਬਚਾਅ ਦੇ ਲਈ SDRF ਦੇ ਜਵਾਨ ਲਗਾਤਾਰ ਇੱਥੇ ਡਟੇ ਹੋਏ ਨੇ, ਪਹਿਰਾ ਲਗਾਤਾਰ ਦੇ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਇਹ ਤਾਜ਼ਾ ਤਸਵੀਰ ਜਿਹੜੀ ਸਾਹਮਣੇ ਆਈ ਹੈ ਹਰਿਦੁਆਰ ਤੋਂ, ਗੰਗਾ ਨਦੀ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ SDRF ਦੇ ਜਵਾਨ ਨਜ਼ਰ ਆ ਰਹੇ ਨੇ। ਤੇ ਇਹਨਾਂ ਦੀ ਕੜੀ ਮੁਸ਼ੱਕਤ ਜਿਹੜੀ ਹੈ, ਜਿਹੜੀ ਲਗਾਤਾਰ ਇਹਨਾਂ ਦੇ ਵੱਲੋਂ ਬਹਾਦਰੀ ਦੀ ਮਿਸਾਲ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਲਗਾਤਾਰ ਕਾਂਵੜੀਆਂ ਨੂੰ ਬਚਾਇਆ ਜਾ ਰਿਹਾ ਹੈ, ਉਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਬਹਾਦਰੀ ਨੂੰ ਹਰ ਕੋਈ ਸਲਾਮ ਜ਼ਰੂਰ ਕਰ ਰਿਹਾ ਹੈ।
ਸਾਉਣ ਦੇ ਪਵਿੱਤਰ ਮਹੀਨੇ ਦੇ ਦੌਰਾਨ ਕਾਂਵੜ ਯਾਤਰਾ ਚੱਲ ਰਹੀ ਹੈ ਤੇ ਇਸੇ ਦੌਰਾਨ ਸ਼ਿਵ ਭਗਤ ਟੋਲੀਆਂ ਦੇ ਟੋਲੀਆਂ ਬਣਾ ਕੇ ਗੰਗਾ ਜਲ ਲੈਣ ਦੇ ਲਈ ਹਰਿਦੁਆਰ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ ਜਿੱਥੇ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚਲਦਿਆਂ ਕਈ ਨਦੀਆਂ ਉਫਾਨ ਤੇ ਨੇ, ਕਈ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਰਿਹਾ ਹੈ ਕਿ ਲੋਕਾਂ ਦੇ ਲਈ ਖਤਰਨਾਕ ਵੀ ਸਾਬਤ ਹੋ ਰਿਹਾ ਹੈ। ਤੇ ਇਸੇ ਦੌਰਾਨ ਜਿੱਥੇ ਕਾਂਵੜੀਏ ਵੀ ਹਰਿਦੁਆਰ ਪਹੁੰਚੇ ਹੋਏ ਨੇ ਤੇ ਘਟਨਾਵਾਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੋ ਸ਼ਿਵ ਭਗਤ ਇਸੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ, ਪਰ ਮੌਕੇ ਤੇ ਮੌਜੂਦ SDRF ਦੇ ਜਵਾਨਾਂ ਦੀ ਬਹਾਦਰੀ ਨੂੰ ਸਲਾਮ ਜ਼ਰੂਰ ਕਰਨਾ ਬਣਦਾ ਹੈ, ਕਿਉਂਕਿ ਇਹਨਾਂ ਦੀ ਬਹਾਦਰੀ ਦੇ ਨਾਲ ਹੀ, ਇਹਨਾਂ ਦੀ ਸਤਰਕਤਾ ਦੇ ਨਾਲ ਹੀ ਇਹਨਾਂ ਦੋਵਾਂ ਸ਼ਿਵ ਭਗਤਾਂ ਨੂੰ ਮੌਕੇ ਤੇ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਰੁੜ ਰਹੇ ਹੁੰਦੇ ਨੇ ਤੇ ਮਾਫ ਕਰਨਾ, ਜਿਹੜੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜੇ ਸ਼ਿਵ ਭਗਤ ਰੁੜ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹੀ SDRF ਦੇ ਜਵਾਨ ਛਲਾਂਗ ਲਗਾ ਦਿੰਦੇ ਨੇ ਨਦੀ ਦੇ ਵਿੱਚ ਤੇ ਇਹਨਾਂ ਨੂੰ ਬਚਾ ਕੇ ਬਾਹਰ ਲੈ ਆਉਂਦੇ ਨੇ। ਤਸਵੀਰਾਂ ਇਹ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕੁਝ ਦੇਰ ਪਹਿਲਾਂ ਦੀਆਂ ਹੀ ਇਹ ਤਸਵੀਰਾਂ ਨੇ, ਤਾਜ਼ਾ ਤਸਵੀਰਾਂ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਾਵੜ ਯਾਤਰਾ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਸ਼ਿਵ ਭਗਤ ਗੰਗਾ ਜਲ ਲੈਣ ਮੌਕੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਰਹੇ ਨੇ। ਲਗਾਤਾਰ ਇਹ ਤਸਵੀਰਾਂ ਜਿਹੜੀਆਂ ਬੀਤੇ ਕਈ ਦਿਨਾਂ ਤੋਂ ਸਾਹਮਣੇ ਆ ਰਹੀਆਂ ਨੇ, ਪਰ SDRF ਦੇ ਜਵਾਨ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ, ਉਹ ਇਸੇ ਲਈ ਇੱਥੇ ਰਹਿ ਕੇ ਡਟੇ ਹੋਏ ਨੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਿਆ ਜਾ ਸਕੇ ਤੇ ਸ਼ਿਵ ਭਗਤਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ। ਤੇ ਇਹਨਾਂ ਦੀ ਬਹਾਦਰੀ ਨੂੰ ਹੀ ਹਰ ਕੋਈ ਅੱਜ ਸਲਾਮ ਵੀ ਕਰ ਰਿਹਾ, ਕਿਉਂਕਿ ਹੁਣ ਤੱਕ 20 ਦੇ ਕਰੀਬ ਕਾਂਵੜੀਆਂ ਨੂੰ ਰੁੜਦੇ ਹੋਏ SDRF ਦੇ ਜਵਾਨਾਂ ਦੇ ਵੱਲੋਂ ਬਚਾਇਆ ਗਿਆ ਤੇ ਇਹਨਾਂ ਦੇ ਵਿੱਚੋਂ ਹੀ ਇਹ ਤਸਵੀਰ ਇੱਕ ਸਾਹਮਣੇ ਆਈ ਹੈ, ਜਿਹੜੀ ਤਾਜ਼ਾ ਤਸਵੀਰ ਹੈ, ਅੱਜ ਦੀ ਹੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ ਇੱਕ SDRF ਦੇ ਜਵਾਨ ਜਿਹੜੇ ਉਹ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੰਗਾ ਨਦੀ ਦੇ ਪਾਣੀ ਦਾ ਵੀ ਪੱਧਰ ਵਧਿਆ ਹੋਇਆ ਤੇ ਤੇਜ਼ ਵਹਾਅ ਦੇ ਵਿੱਚ ਪਾਣੀ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਜਦੋਂ ਵੀ ਕੋਈ ਸ਼ਿਵ ਭਗਤ ਜਾਂ ਕੋਈ ਵੀ ਜਿਹੜਾ ਸ਼ਰਧਾਲੂ ਇੱਥੇ ਗੰਗਾ ਜਲ ਲੈਣ ਦੇ ਲਈ ਜਾਂ ਇਸ਼ਨਾਨ ਕਰਨ ਦੇ ਲਈ ਇੱਥੇ ਆ ਰਿਹਾ ਤੇ ਉਹ ਪਾਣੀ ਦੇ ਤੇਜ਼ ਵਹਾਅ ਦਾ ਜਿਹੜਾ ਉਹ ਸ਼ਿਕਾਰ ਵੀ ਕਈ ਜਣੇ ਹੋ ਰਹੇ ਨੇ। ਤੇ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ, ਜਾਨੀ ਨੁਕਸਾਨ ਦੇ ਬਚਾਅ ਦੇ ਲਈ SDRF ਦੇ ਜਵਾਨ ਲਗਾਤਾਰ ਇੱਥੇ ਡਟੇ ਹੋਏ ਨੇ, ਪਹਿਰਾ ਲਗਾਤਾਰ ਦੇ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਇਹ ਤਾਜ਼ਾ ਤਸਵੀਰ ਜਿਹੜੀ ਸਾਹਮਣੇ ਆਈ ਹੈ ਹਰਿਦੁਆਰ ਤੋਂ, ਗੰਗਾ ਨਦੀ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ SDRF ਦੇ ਜਵਾਨ ਨਜ਼ਰ ਆ ਰਹੇ ਨੇ। ਤੇ ਇਹਨਾਂ ਦੀ ਕੜੀ ਮੁਸ਼ੱਕਤ ਜਿਹੜੀ ਹੈ, ਜਿਹੜੀ ਲਗਾਤਾਰ ਇਹਨਾਂ ਦੇ ਵੱਲੋਂ ਬਹਾਦਰੀ ਦੀ ਮਿਸਾਲ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਲਗਾਤਾਰ ਕਾਂਵੜੀਆਂ ਨੂੰ ਬਚਾਇਆ ਜਾ ਰਿਹਾ ਹੈ, ਉਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਬਹਾਦਰੀ ਨੂੰ ਹਰ ਕੋਈ ਸਲਾਮ ਜ਼ਰੂਰ ਕਰ ਰਿਹਾ ਹੈ।
ਸਾਉਣ ਦੇ ਪਵਿੱਤਰ ਮਹੀਨੇ ਦੇ ਦੌਰਾਨ ਕਾਂਵੜ ਯਾਤਰਾ ਚੱਲ ਰਹੀ ਹੈ ਤੇ ਇਸੇ ਦੌਰਾਨ ਸ਼ਿਵ ਭਗਤ ਟੋਲੀਆਂ ਦੇ ਟੋਲੀਆਂ ਬਣਾ ਕੇ ਗੰਗਾ ਜਲ ਲੈਣ ਦੇ ਲਈ ਹਰਿਦੁਆਰ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ ਜਿੱਥੇ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚਲਦਿਆਂ ਕਈ ਨਦੀਆਂ ਉਫਾਨ ਤੇ ਨੇ, ਕਈ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਰਿਹਾ ਹੈ ਕਿ ਲੋਕਾਂ ਦੇ ਲਈ ਖਤਰਨਾਕ ਵੀ ਸਾਬਤ ਹੋ ਰਿਹਾ ਹੈ। ਤੇ ਇਸੇ ਦੌਰਾਨ ਜਿੱਥੇ ਕਾਂਵੜੀਏ ਵੀ ਹਰਿਦੁਆਰ ਪਹੁੰਚੇ ਹੋਏ ਨੇ ਤੇ ਘਟਨਾਵਾਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੋ ਸ਼ਿਵ ਭਗਤ ਇਸੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ, ਪਰ ਮੌਕੇ ਤੇ ਮੌਜੂਦ SDRF ਦੇ ਜਵਾਨਾਂ ਦੀ ਬਹਾਦਰੀ ਨੂੰ ਸਲਾਮ ਜ਼ਰੂਰ ਕਰਨਾ ਬਣਦਾ ਹੈ, ਕਿਉਂਕਿ ਇਹਨਾਂ ਦੀ ਬਹਾਦਰੀ ਦੇ ਨਾਲ ਹੀ, ਇਹਨਾਂ ਦੀ ਸਤਰਕਤਾ ਦੇ ਨਾਲ ਹੀ ਇਹਨਾਂ ਦੋਵਾਂ ਸ਼ਿਵ ਭਗਤਾਂ ਨੂੰ ਮੌਕੇ ਤੇ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਰੁੜ ਰਹੇ ਹੁੰਦੇ ਨੇ ਤੇ ਮਾਫ ਕਰਨਾ, ਜਿਹੜੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜੇ ਸ਼ਿਵ ਭਗਤ ਰੁੜ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹੀ SDRF ਦੇ ਜਵਾਨ ਛਲਾਂਗ ਲਗਾ ਦਿੰਦੇ ਨੇ ਨਦੀ ਦੇ ਵਿੱਚ ਤੇ ਇਹਨਾਂ ਨੂੰ ਬਚਾ ਕੇ ਬਾਹਰ ਲੈ ਆਉਂਦੇ ਨੇ। ਤਸਵੀਰਾਂ ਇਹ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਕੁਝ ਦੇਰ ਪਹਿਲਾਂ ਦੀਆਂ ਹੀ ਇਹ ਤਸਵੀਰਾਂ ਨੇ, ਤਾਜ਼ਾ ਤਸਵੀਰਾਂ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਾਵੜ ਯਾਤਰਾ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਸ਼ਿਵ ਭਗਤ ਗੰਗਾ ਜਲ ਲੈਣ ਮੌਕੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਰਹੇ ਨੇ। ਲਗਾਤਾਰ ਇਹ ਤਸਵੀਰਾਂ ਜਿਹੜੀਆਂ ਬੀਤੇ ਕਈ ਦਿਨਾਂ ਤੋਂ ਸਾਹਮਣੇ ਆ ਰਹੀਆਂ ਨੇ, ਪਰ SDRF ਦੇ ਜਵਾਨ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ, ਉਹ ਇਸੇ ਲਈ ਇੱਥੇ ਰਹਿ ਕੇ ਡਟੇ ਹੋਏ ਨੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਿਆ ਜਾ ਸਕੇ ਤੇ ਸ਼ਿਵ ਭਗਤਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ। ਤੇ ਇਹਨਾਂ ਦੀ ਬਹਾਦਰੀ ਨੂੰ ਹੀ ਹਰ ਕੋਈ ਅੱਜ ਸਲਾਮ ਵੀ ਕਰ ਰਿਹਾ, ਕਿਉਂਕਿ ਹੁਣ ਤੱਕ 20 ਦੇ ਕਰੀਬ ਕਾਂਵੜੀਆਂ ਨੂੰ ਰੁੜਦੇ ਹੋਏ SDRF ਦੇ ਜਵਾਨਾਂ ਦੇ ਵੱਲੋਂ ਬਚਾਇਆ ਗਿਆ ਤੇ ਇਹਨਾਂ ਦੇ ਵਿੱਚੋਂ ਹੀ ਇਹ ਤਸਵੀਰ ਇੱਕ ਸਾਹਮਣੇ ਆਈ ਹੈ, ਜਿਹੜੀ ਤਾਜ਼ਾ ਤਸਵੀਰ ਹੈ, ਅੱਜ ਦੀ ਹੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ ਇੱਕ SDRF ਦੇ ਜਵਾਨ ਜਿਹੜੇ ਉਹ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੰਗਾ ਨਦੀ ਦੇ ਪਾਣੀ ਦਾ ਵੀ ਪੱਧਰ ਵਧਿਆ ਹੋਇਆ ਤੇ ਤੇਜ਼ ਵਹਾਅ ਦੇ ਵਿੱਚ ਪਾਣੀ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਜਦੋਂ ਵੀ ਕੋਈ ਸ਼ਿਵ ਭਗਤ ਜਾਂ ਕੋਈ ਵੀ ਜਿਹੜਾ ਸ਼ਰਧਾਲੂ ਇੱਥੇ ਗੰਗਾ ਜਲ ਲੈਣ ਦੇ ਲਈ ਜਾਂ ਇਸ਼ਨਾਨ ਕਰਨ ਦੇ ਲਈ ਇੱਥੇ ਆ ਰਿਹਾ ਤੇ ਉਹ ਪਾਣੀ ਦੇ ਤੇਜ਼ ਵਹਾਅ ਦਾ ਜਿਹੜਾ ਉਹ ਸ਼ਿਕਾਰ ਵੀ ਕਈ ਜਣੇ ਹੋ ਰਹੇ ਨੇ। ਤੇ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ, ਜਾਨੀ ਨੁਕਸਾਨ ਦੇ ਬਚਾਅ ਦੇ ਲਈ SDRF ਦੇ ਜਵਾਨ ਲਗਾਤਾਰ ਇੱਥੇ ਡਟੇ ਹੋਏ ਨੇ, ਪਹਿਰਾ ਲਗਾਤਾਰ ਦੇ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਇਹ ਤਾਜ਼ਾ ਤਸਵੀਰ ਜਿਹੜੀ ਸਾਹਮਣੇ ਆਈ ਹੈ ਹਰਿਦੁਆਰ ਤੋਂ, ਗੰਗਾ ਨਦੀ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ SDRF ਦੇ ਜਵਾਨ ਨਜ਼ਰ ਆ ਰਹੇ ਨੇ। ਤੇ ਇਹਨਾਂ ਦੀ ਕੜੀ ਮੁਸ਼ੱਕਤ ਜਿਹੜੀ ਹੈ, ਜਿਹੜੀ ਲਗਾਤਾਰ ਇਹਨਾਂ ਦੇ ਵੱਲੋਂ ਬਹਾਦਰੀ ਦੀ ਮਿਸਾਲ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਲਗਾਤਾਰ ਕਾਂਵੜੀਆਂ ਨੂੰ ਬਚਾਇਆ ਜਾ ਰਿਹਾ ਹੈ, ਉਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਬਹਾਦਰੀ ਨੂੰ ਹਰ ਕੋਈ ਸਲਾਮ ਜ਼ਰੂਰ ਕਰ ਰਿਹਾ ਹੈ।
ਸਾਉਣ ਦੇ ਪਵਿੱਤਰ ਮਹੀਨੇ ਦੇ ਦੌਰਾਨ ਕਾਂਵੜ ਯਾਤਰਾ ਚੱਲ ਰਹੀ ਹੈ ਤੇ ਇਸੇ ਦੌਰਾਨ ਸ਼ਿਵ ਭਗਤ ਟੋਲੀਆਂ ਦੇ ਟੋਲੀਆਂ ਬਣਾ ਕੇ ਗੰਗਾ ਜਲ ਲੈਣ ਦੇ ਲਈ ਹਰਿਦੁਆਰ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ ਜਿੱਥੇ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚਲਦਿਆਂ ਕਈ ਨਦੀਆਂ ਉਫਾਨ ਤੇ ਨੇ, ਕਈ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਰਿਹਾ ਹੈ ਕਿ ਲੋਕਾਂ ਦੇ ਲਈ ਖਤਰਨਾਕ ਵੀ ਸਾਬਤ ਹੋ ਰਿਹਾ ਹੈ। ਤੇ ਇਸੇ ਦੌਰਾਨ ਜਿੱਥੇ ਕਾਂਵੜੀਏ ਵੀ ਹਰਿਦੁਆਰ ਪਹੁੰਚੇ ਹੋਏ ਨੇ ਤੇ ਘਟਨਾਵਾਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੋ ਸ਼ਿਵ ਭਗਤ ਇਸੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ, ਪਰ ਮੌਕੇ ਤੇ ਮੌਜੂਦ SDRF ਦੇ ਜਵਾਨਾਂ ਦੀ ਬਹਾਦਰੀ ਨੂੰ ਸਲਾਮ ਜ਼ਰੂਰ ਕਰਨਾ ਬਣਦਾ ਹੈ, ਕਿਉਂਕਿ ਇਹਨਾਂ ਦੀ ਬਹਾਦਰੀ ਦੇ ਨਾਲ ਹੀ, ਇਹਨਾਂ ਦੀ ਸਤਰਕਤਾ ਦੇ ਨਾਲ ਹੀ ਇਹਨਾਂ ਦੋਵਾਂ ਸ਼ਿਵ ਭਗਤਾਂ ਨੂੰ ਮੌਕੇ ਤੇ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਰੁੜ ਰਹੇ ਹੁੰਦੇ ਨੇ ਤੇ ਮਾਫ ਕਰਨਾ, ਜਿਹੜੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜੇ ਸ਼ਿਵ ਭਗਤ ਰੁੜ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹੀ SDRF ਦੇ ਜਵਾਨ ਛਲਾਂਗ ਲਗਾ ਦਿੰਦੇ ਨੇ ਨਦੀ ਦੇ ਵਿੱਚ ਤੇ ਇਹਨਾਂ ਨੂੰ ਬਚਾ ਕੇ ਬਾਹਰ ਲੈ ਆਉਂਦੇ ਨੇ। ਤਸਵੀਰਾਂ ਇਹ ਤੇਜ਼ ਸਾਉਣ ਦੇ ਪਵਿੱਤਰ ਮਹੀਨੇ ਦੇ ਦੌਰਾਨ ਕਾਂਵੜ ਯਾਤਰਾ ਚੱਲ ਰਹੀ ਹੈ ਤੇ ਇਸੇ ਦੌਰਾਨ ਸ਼ਿਵ ਭਗਤ ਟੋਲੀਆਂ ਦੇ ਟੋਲੀਆਂ ਬਣਾ ਕੇ ਗੰਗਾ ਜਲ ਲੈਣ ਦੇ ਲਈ ਹਰਿਦੁਆਰ ਪਹੁੰਚ ਰਹੇ ਨੇ। ਹਰਿਦੁਆਰ ਦੇ ਵਿੱਚ ਜਿੱਥੇ ਭਾਰੀ ਮੀਂਹ ਪੈ ਰਿਹਾ, ਜਿਸ ਦੇ ਚਲਦਿਆਂ ਕਈ ਨਦੀਆਂ ਉਫਾਨ ਤੇ ਨੇ, ਕਈ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਇਸ ਕਦਰ ਵੱਧ ਰਿਹਾ ਹੈ ਕਿ ਲੋਕਾਂ ਦੇ ਲਈ ਖਤਰਨਾਕ ਵੀ ਸਾਬਤ ਹੋ ਰਿਹਾ ਹੈ। ਤੇ ਇਸੇ ਦੌਰਾਨ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ 829 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ 1 ਕਰੋੜ 54 ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ, ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਜਿੱਥੇ ਕਾਂਵੜੀਏ ਵੀ ਹਰਿਦੁਆਰ ਪਹੁੰਚੇ ਹੋਏ ਨੇ ਤੇ ਘਟਨਾਵਾਂ ਦਾ ਸ਼ਿਕਾਰ ਵੀ ਹੋ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੋ ਸ਼ਿਵ ਭਗਤ ਇਸੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ, ਪਰ ਮੌਕੇ ਤੇ ਮੌਜੂਦ SDRF ਦੇ ਜਵਾਨਾਂ ਦੀ ਬਹਾਦਰੀ ਨੂੰ ਸਲਾਮ ਜ਼ਰੂਰ ਕਰਨਾ ਬਣਦਾ ਹੈ, ਕਿਉਂਕਿ ਇਹਨਾਂ ਦੀ ਬਹਾਦਰੀ ਦੇ ਨਾਲ ਹੀ, ਇਹਨਾਂ ਦੀ ਸਤਰਕਤਾ ਦੇ ਨਾਲ ਹੀ ਇਹਨਾਂ ਦੋਵਾਂ ਸ਼ਿਵ ਭਗਤਾਂ ਨੂੰ ਮੌਕੇ ਤੇ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਰੁੜ ਰਹੇ ਹੁੰਦੇ ਨੇ ਤੇ ਮਾਫ ਕਰਨਾ, ਜਿਹੜੇ ਗੰਗਾ ਨਦੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜੇ ਸ਼ਿਵ ਭਗਤ ਰੁੜ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਹੀ SDRF ਦੇ ਜਵਾਨ ਛਲਾਂਗ ਲਗਾ ਦਿੰਦੇ ਨੇ ਨਦੀ ਦੇ ਵਿੱਚ ਤੇ ਇਹਨਾਂ ਨੂੰ ਬਚਾ ਕੇ ਬਾਹਰ ਲੈ ਆਉਂਦੇ ਨੇ। ਤਸਵੀਰਾਂ ਇਹ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕੁਝ ਦੇਰ ਪਹਿਲਾਂ ਦੀਆਂ ਹੀ ਇਹ ਤਸਵੀਰਾਂ ਨੇ, ਤਾਜ਼ਾ ਤਸਵੀਰਾਂ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਾਵੜ ਯਾਤਰਾ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਸ਼ਿਵ ਭਗਤ ਗੰਗਾ ਜਲ ਲੈਣ ਮੌਕੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਰਹੇ ਨੇ। ਲਗਾਤਾਰ ਇਹ ਤਸਵੀਰਾਂ ਜਿਹੜੀਆਂ ਬੀਤੇ ਕਈ ਦਿਨਾਂ ਤੋਂ ਸਾਹਮਣੇ ਆ ਰਹੀਆਂ ਨੇ, ਪਰ SDRF ਦੇ ਜਵਾਨ ਜਿਹੜੇ ਲਗਾਤਾਰ ਇੱਥੇ ਮੌਜੂਦ ਨੇ, ਉਹ ਇਸੇ ਲਈ ਇੱਥੇ ਰਹਿ ਕੇ ਡਟੇ ਹੋਏ ਨੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਿਆ ਜਾ ਸਕੇ ਤੇ ਸ਼ਿਵ ਭਗਤਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ। ਤੇ ਇਹਨਾਂ ਦੀ ਬਹਾਦਰੀ ਨੂੰ ਹੀ ਹਰ ਕੋਈ ਅੱਜ ਸਲਾਮ ਵੀ ਕਰ ਰਿਹਾ, ਕਿਉਂਕਿ ਹੁਣ ਤੱਕ 20 ਦੇ ਕਰੀਬ ਕਾਂਵੜੀਆਂ ਨੂੰ ਰੁੜਦੇ ਹੋਏ SDRF ਦੇ ਜਵਾਨਾਂ ਦੇ ਵੱਲੋਂ ਬਚਾਇਆ ਗਿਆ ਤੇ ਇਹਨਾਂ ਦੇ ਵਿੱਚੋਂ ਹੀ ਇਹ ਤਸਵੀਰ ਇੱਕ ਸਾਹਮਣੇ ਆਈ ਹੈ, ਜਿਹੜੀ ਤਾਜ਼ਾ ਤਸਵੀਰ ਹੈ, ਅੱਜ ਦੀ ਹੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ ਇੱਕ SDRF ਦੇ ਜਵਾਨ ਜਿਹੜੇ ਉਹ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੰਗਾ ਨਦੀ ਦੇ ਪਾਣੀ ਦਾ ਵੀ ਪੱਧਰ ਵਧਿਆ ਹੋਇਆ ਤੇ ਤੇਜ਼ ਵਹਾਅ ਦੇ ਵਿੱਚ ਪਾਣੀ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਜਦੋਂ ਵੀ ਕੋਈ ਸ਼ਿਵ ਭਗਤ ਜਾਂ ਕੋਈ ਵੀ ਜਿਹੜਾ ਸ਼ਰਧਾਲੂ ਇੱਥੇ ਗੰਗਾ ਜਲ ਲੈਣ ਦੇ ਲਈ ਜਾਂ ਇਸ਼ਨਾਨ ਕਰਨ ਦੇ ਲਈ ਇੱਥੇ ਆ ਰਿਹਾ ਤੇ ਉਹ ਪਾਣੀ ਦੇ ਤੇਜ਼ ਵਹਾਅ ਦਾ ਜਿਹੜਾ ਉਹ ਸ਼ਿਕਾਰ ਵੀ ਕਈ ਜਣੇ ਹੋ ਰਹੇ ਨੇ। ਤੇ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ, ਜਾਨੀ ਨੁਕਸਾਨ ਦੇ ਬਚਾਅ ਦੇ ਲਈ SDRF ਦੇ ਜਵਾਨ ਲਗਾਤਾਰ ਇੱਥੇ ਡਟੇ ਹੋਏ ਨੇ, ਪਹਿਰਾ ਲਗਾਤਾਰ ਦੇ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਇਹ ਤਾਜ਼ਾ ਤਸਵੀਰ ਜਿਹੜੀ ਸਾਹਮਣੇ ਆਈ ਹੈ ਹਰਿਦੁਆਰ ਤੋਂ, ਗੰਗਾ ਨਦੀ ਦੇ ਵਿੱਚ ਰੁੜਦੇ ਜਾ ਰਹੇ ਇੱਕ ਸ਼ਿਵ ਭਗਤ ਨੂੰ ਬਚਾਉਂਦੇ ਹੋਏ SDRF ਦੇ ਜਵਾਨ ਨਜ਼ਰ ਆ ਰਹੇ ਨੇ ਤੇ ਇਹਨਾਂ ਦੀ ਕੜੀ ਮੁਸ਼ੱਕਤ ਜਿਹੜੀ ਹੈ, ਜਿਹੜੀ ਲਗਾਤਾਰ ਇਹਨਾਂ ਦੇ ਵੱਲੋਂ ਬਹਾਦਰੀ ਦੀ ਮਿਸਾਲ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਲਗਾਤਾਰ ਕਾਂਵੜੀਆਂ ਨੂੰ ਬਚਾਇਆ ਜਾ ਰਿਹਾ ਹੈ, ਉਸੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ।